ਦੇਖੋ, ਪਹਿਲਾਂ ਮੈਂ ਗੋਲਡੀ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ। ਜੇ ਉਹ ਕਹਿੰਦਾ ਇੱਕ ਪਾਸੇ ਕਿ ਤੇਰਾਂ ਜ਼ੀਰੋ ਜਿੱਤ ਰਿਹਾ ਮੈਂ ਪੰਜਾਬ ਦੇ ਵਿੱਚ, ਤੇ ਫਿਰ ਗੋਲਡੀ ਦੀ ਕੀ ਲੋੜ ਪੈਗੀ? ਜਿਹੜਾ ਗੋਲਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ, ਜਿਹੜਾ ਗੋਲਡੀ ਸਿਰਫ ਪਝੱਤਰ ਹਜ਼ਾਰ ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ 'ਚ, ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ, ਇੰਨਾ ਡਰ ਚੁੱਕਾ ਵਾ, ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ, ਉਹਨੂੰ ਉਹਦੀ ਲੋੜ ਪੈ ਗਈ ਆ। ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ। ਦੂਸਰਾ, ਭਗਵੰਤ ਅੱਜ ਕਹਿ ਰਿਹਾ ਸੀਗਾ ਕਿ ਖਹਿਰਾ ਜੀ ਬੀਜੇਪੀ ਜਾਵੇਗਾ। ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ, ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ, ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ, ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ, ਸ਼ੁਭਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ, ਤੂੰ ਬੀਜੇਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ। ਮੈਂ ਖੜਾ ਇੱਥੇ, ਈਡੀ ਨੇ ਮੈਨੂੰ ਗ੍ਰਿਫਤਾਰ ਕਰਕੇ ਬੀਜੇਪੀ ਦੇ ਕਹਿਣ ਤੇ ਝੂਠੇ ਮੁਕੱਦਮੇ 'ਚ ਜੇਲ੍ਹ ਭੇਜਿਆ, ਜਿਹੜਾ ਮੁਕੱਦਮਾ ਭਗਵੰਤ ਤੂੰ ਬਣਾਇਆ ਮੁੜ ਕੇ, ਤੂੰ ਤੇ ਈਡੀ ਨੇ ਰਲ ਕੇ। ਦਾ ਜਿਹੜਾ ਮਾੜੀ ਮੋਟੀ ਕੋ ਹਵਾ ਦਾ ਬੁੱਲਾ ਆਇਆ ਤੇ ਟੁੱਟ ਕੇ ਥੱਲੇ ਡਿੱਗ ਗਿਆ। ਮੈਂ ਉਸ ਵਾਹਿਗੁਰੂ ਦਾ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੀ ਦਿੱਤੀ ਹੋਈ ਸੇਧ, ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਹਾਂ। ਤੇ ਹੁਣ ਮੈਂ ਤੈਨੂੰ ਕਹਿਣਾ ਚਾਹੁੰਦਾ ਭਗਵੰਤ, ਤੂੰ ਕਹਿੰਦਾ ਕਿ ਮੈਂ ਬੀਜੇਪੀ ਜੁਆਇਨ ਕਰਨਾ, ਜੇ ਮੈਂ ਬੀਜੇਪੀ ਜੁਆਇਨ ਨਾ ਕੀਤੀ ਸਾਰੀ ਜ਼ਿੰਦਗੀ, ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ, ਆ ਜਿਹੜੀ ਆ ਪਹਿਲੀ ਜੂਨ ਤੱਕ ਜੇ ਮੈਂ ਬੀਜੇਪੀ ਨਾ ਗਿਆ ਤੇ ਫੇਰ ਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ? ਕੀ ਕੀ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ? ਇੱਕ ਚੀਫ ਮਿਨਿਸਟਰ ਇੱਦਾਂ ਝੂਠ ਬੋਲੀ ਜਾਂਦਾ ਆਪਣੇ ਵਿਰੋਧੀਆਂ ਦੇ ਵਾਸਤੇ। ਇਸ ਕਰਕੇ ਇਹ ਗੱਲ ਇਹਦੀ। ਦੂਜਾ ਗੋਲਡੀ ਦਾ ਜਾਣਾ ਸੁਣੋ, ਜਿੱਦਾਂ ਮੈਡਮ ਨੇ ਕਿਹਾ, ਮਿਸਿਸ ਭੱਠਲ ਨੇ, ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਘਰ ਬੁਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਹੈ। ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖਹਿਰਾ ਸਾਹਿਬ ਬਹੁਤ ਅੱਛੇ ਲੀਡਰ ਨੇ, ਫਾਈਟਰ ਨੇ, ਸ਼ਬਦ ਵਰਤਿਆ ਫਾਈਟਰ, ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ। ਤੇ ਹੁਣ ਅਗਲੇ ਤਿੰਨ ਚਾਰ ਦਿਨ ਚ ਕੀ ਹੋ ਗਿਆ ਸੀਗਾ? ਮੇਰਾ ਮੰਨਣਾ ਵਾ ਕਿ ਗੋਲਡੀ ਨੂੰ ਉਹਨਾਂ ਨੇ ਸੰਗਲ ਪਾਇਆ ਵਾ, ਉਹਦੇ ਗਲ 'ਚ ਰੱਸਾ ਪਾਇਆ ਵਾ, ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ, ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ ਤਿਤਲੀ ਬਣਾ ਕੇ ਡਰਾ ਕੇ, ਐਨ ਉਸੇ ਤਰਜ਼ ਦੇ ਉੱਤੇ ਇਹਨਾਂ ਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ ਕਿ ਕਾਕਾ ਤੇਰੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਚੱਲਦੀਆਂ ਨੇ, ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘੋਟਾਲਾ ਕੀਤਾ, ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਹੀ ਸਾਰਿਆਂ ਨੂੰ ਧੱਕੇ ਦੇ ਨਾਲ ਵੱਧ ਰੇਟ ਦੇ ਉੱਤੇ, ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਆ। ਤਿੰਨ ਵਿਜੀਲੈਂਸ ਇਨਕੁਆਇਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ, ਵਰਨਾ ਜਿਹੜਾ ਬੰਦਾ ਦੋ ਤਿੰਨ ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ?
ਪਰ ਪਰ ਦਲਵੀਰ ਸਿੰਘ ਗੋਲਡੀ ਨੇ ਇਹ ਵੀ ਕਿਹਾ ਜੀ ਵੀ ਮੈਂ ਪਾਰਟੀ ਛੱਡੀ ਨਹੀਂ ਹੈ, ਮੈਨੂੰ ਕੱਢਿਆ ਗਿਆ ਪਾਰਟੀ ਦੇ ਵਿੱਚ, ਟੌਰਚਰ ਕੀਤਾ ਗਿਆ ਮੈਨੂੰ।
ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ। ਦੱਸੋ ਕੀ ਟੌਰਚਰ ਹੋਇਆ ਜੀ?
ਹੁਣ
ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ? ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ, ਉਹਦੀ ਆਪਣੀ ਨਲਾਇਕੀ ਆ, ਉਹਨੂੰ ਪਈ ਵੋਟ ਹੀ ਪਝੱਤਰ ਹਜ਼ਾਰ ਪਈ ਆ। ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ, ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ।
ਕੀ ਲੱਗਦਾ
ਅਸਲ ਅੰਦਰੋਂ ਉਹਦਾ ਡਰ, ਉਹਦਾ ਭੈ ਜਿਹੜਾ ਉਹ ਬੋਲਦਾ ਵਾ, ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲੀਟੀਕਲ ਬਲੰਡਰ ਕੀਤਾ। ਔਰ ਦਿਨ ਦੂਰ ਨਹੀਂ ਗਾ, ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ, ਥੋੜੇ ਸਮੇਂ ਬਾਅਦ, ਮਤਲਬ ਕਿ ਹੋ ਸਕਦਾ ਕੁਝ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਬਾਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ
SANGRUR ਦੀ
ਕੀ ਲੱਗਦਾ ਸਰ,
ਕਵੇਗਾ ਔਰ ਕਵੇਗਾ ਔਰ ਕਵੇਗਾ ਕਿ ਸ਼ੀਤਲ ਅੰਗੁਰਾਲ ਜਿੱਦਾਂ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਲੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਬੀਜੇਪੀ 'ਚ ਗਿਆ ਜਲੰਧਰ ਵਾਲਾ ਐਮਐਲਏ, ਐਦਾਂ ਆਲ ਕੇ ਇਲਜ਼ਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਪਾ ਕੇ ਮੈਨੂੰ ਧੱਕੇ ਨਾਲ ਲੈ ਕੇ ਗਏ।
SANGRUR ਦੀ ਟਿਕਟ ਵਾਸਤੇ ਉਹ ਲੜ ਰਹੇ
ਖਹਿਰਾ ਸਾਹਿਬ, ਤੁਸੀਂ ਵਿਜੀਲੈਂਸ ਦੀ ਗੱਲ ਕੀਤੀ ਹੈ ਕਿ ਉਹਨੂੰ ਵਿਜੀਲੈਂਸ ਦਾ ਡਰ ਸੀਗਾ।
ਪਰ ਸਰਕਾਰ
ਜੇਕਰ ਵਿਜੀਲੈਂਸ ਦਾ ਡਰ ਹੁੰਦਾ, ਉਹ ਤੋਂ ਪਹਿਲਾਂ ਵੀ ਸ਼ਾਮਲ ਹੋ ਸਕਦਾ।
ਪਹਿਲਾਂ ਵੀ ਚਲੇ ਜਾਂਦੇ ਸੀ।
ਮੇਰੀ ਗੱਲ ਨਹੀਂ ਸਮਝੇ, ਇਹ ਹਰ ਇੱਕ ਗੱਲ ਸਟ੍ਰੈਟਜੀ ਹੁੰਦੀ ਪਾਰਟੀਆਂ ਦੀ। ਅੱਜ ਤੋਂ ਛੇ ਮਹੀਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਸੀ? ਉਹ ਕਹਿੰਦੇ ਇਲੈਕਸ਼ਨ ਚੱਲ ਲੈਣ ਦਿਓ, ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ, ਨਾਮਜ਼ਦਗੀਆਂ ਦੇ ਨੇੜੇ ਆ ਲੈਣ ਦਿਓ, ਮਾਹੌਲ ਬਣ ਲੈਣ ਦਿਓ, ਤਾਂ ਕਰਕੇ ਉਹ ਲੈ ਕੇ ਗਏ ਨੇ। ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ, ਤੁਸੀਂ ਆਪ ਬੜੇ ਸੁਲਝੇ ਹੋਏ ਪੱਤਰਕਾਰ ਆ, ਜਿਹੜਾ ਪਰਸੋਂ ਤੱਕ ਸਾਡੀ ਸਪੋਰਟ ਕਰਦਾ ਸੀ, ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੋਹਾਂ ਖਾ ਰਿਹਾ, ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜਿੰਦਾਬਾਦ ਕਰ ਰਹੀ ਆ, ਤਾਂ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ? ਅਗਲੀ ਗੱਲ, ਲਾਸਟ ਗੱਲ ਕਹਿਣ ਲੱਗਿਆ, ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੋਣ ਲੜਿਆ ਨਾ, ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ, ਬੋਕਰ ਦਾ ਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਚਾੜ ਦਿੱਤਾ, ਛੋਟਾ ਹਾਥੀ ਆਟੋ, ਉਹਦੇ ਤੇ ਸਪੀਕਰ ਲਾਤਾ। ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰ, ਇਹਦਾ ਨਾਂ ਸਿਮਰਤ ਕੌਰ ਆ, ਸਿਮਰਤ, ਜਿੱਥੇ ਜਾਇਆ ਕਰੇ ਸਾਡੀ ਬੱਚੀ, ਉਹਦੇ ਪਿੱਛੇ ਉਹ ਆਟੋ, ਉਹ ਗਾਲਾਂ ਗਾਣੇ ਉੱਚੀ ਉੱਚੀ ਗਾਣੇ ਲਾਤੇ। ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ? ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਹਾ। ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਚ ਮੋਟਰਸਾਈਕਲ ਦਿੱਤਾ ਵਾ। ਉਹ ਲਾਹਨਤ ਆ ਗੋਲਡੀ ਤੇਰੇ ਤੇ ਯਾਰੋ, ਉਹ ਲਾਹਨਤ ਆ ਭਗਵੰਤ ਤੇਰੇ ਤੇ, ਜਿਨ੍ਹਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣ ਦੇ ਰਹੇ ਸੀ, ਅੱਜ ਉਹ ਦੋਨੋਂ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ। ਉਹਨਾਂ ਜ਼ਿਆਦਾ ਮੈਂ ਹੁਣ ਹੋਰ ਕੀ ਕਹਿ ਸਕਦਾ ਦੱਸਾਂ?
ਪਰ ਜਿਹੜੇ ਜਿਹੜੇ ਕਾਂਗਰਸ ਪਾਰਟੀ ਦੇ
ਕੀ ਲੱਗਦਾ ਸਰ, ਉਹਨਾਂ ਨੇ ਘਪਲੇ ਕੀਤੇ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ ਪਾਰਟੀ ਛੱਡ ਕੇ?
ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ, otherwise there is no other reason why a person ਜਿਹਨੂੰ ਐਮਐਲਏ ਬਣਾਇਆ, ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, ਜਿਹਨੂੰ ਲੋਕ ਸਭਾ, ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਨੇ ਛੇਤੀ ਦੇ ਕੇ ਪੰਜ ਸੱਤ ਸਾਲ ਦੇ ਪੋਲੀਟੀਕਲ ਕਰੀਅਰ ਦੇ ਵਿੱਚ।
ਜਿਹੜੇ ਕੀ ਹੁਣ ਰਣਨੀਤੀ ਕੀ ਹੋਊਗੀ ਕਾਂਗਰਸ ਦੇ ਜਿਹੜੇ ਹੋਰ ਵਰਕਰ ਹੈ ਜਾਂ ਗੋਲਡੀ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਕੀ ਰੋਕ ਪਾਉਂਗੇ ਤੁਸੀਂ?
ਹਾਂਜੀ, ਅਸੀਂ ਜਾ ਰਹੇ ਹਾਂ, ਅਸੀਂ ਜਾ ਰਹੇ ਹਾਂ।
ਕੀ ਰਣਨੀਤੀ?
ਹਾਂਜੀ ਹਾਂ, ਕੋਈ ਗਿਆ ਹੀ ਨਹੀਂ ਉਹਦੇ ਨਾਲ।
ਇੱਕ ਇੱਕ ਦੋ ਸਰਪੰਚਾਂ ਨੂੰ, ਇੱਕ ਅੱਧੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ, ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ, ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ। ਅਸੀਂ ਦਿੜਬੇ ਜਾ ਸੌਰੀ ਧੂਰੀ ਜਾਵਾਂਗੇ ਔਰ ਧੂਰੀ ਦਾ ਸਾਰਾ CONGRESS ਦਾ ਕੇਡਰ ਇੱਕ ਮੁੱਠ ਪੂਰਾ ਐ ਕਰਕੇ, ਔਰ ਵੋਟ ਸ਼ਾਇਦ ਹੁਣ ਅੱਗੇ ਨਾਲੋਂ ਜ਼ਿਆਦਾ ਪਊ CONGRESS.
ਖਹਿਰਾ ਸਾਹਿਬ, ਕਾਂ ਪੰਜਾਬ।
ਨਸ਼ੇ ਦੇ ਨਾਲ ਜਿਹੜਾ ਨਸ਼ਾ ਕੋਹੜ ਆ ਸਾਡਾ, ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਫੈਲਾਇਆ ਵਾ, ਜਿਹੜਾ ਇਹਨਾਂ ਨੇ ਵੀਆਈਪੀ ਕਲਚਰ, ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, ਜਿਹੜਾ ਇਹਨਾਂ ਨੇ ਆਪਣੇ ਗੁੱਜਰਾਂ ਵਿੱਚ ਪੱਚੀ ਦਲਿਤ ਮਰਤੇ ਜਾਅਲੀ ਸ਼ਰਾਬ ਪੀ ਕੇ, ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮਾਈਨਿੰਗ, ਮੇਰਾ ਮੁਕਾਬਲਾ ਉਹਨਾਂ ਦੇ ਨਾਲ, ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ 'ਚ ਅਸੀਂ ਖੜਾਂਗੇ।
ਕਿਸਾਨਾਂ ਨੂੰ ਘਟਾਇਆ।
ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਫਰਜ਼ੀ ਇਨਕਲਾਬੀਆਂ ਦਾ ਨਾ ਮੁਕਾਬਲਾ ਵਾ। ਇੱਕ ਜਣਾ ਇੱਧਰ ਆ ਜਾਓ ਰਾਹੁਲ,
ਬੀਬੀ ਜੀ, ਕੀ ਕਹਿਣਾ ਚਾਹੋਗੇ ਅੱਜ ਦਲਵੀਰ ਸਿੰਘ ਗੋਲਡੀ ਜਿਹੜੇ ਹੈਗੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੈਗੇ?
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਇੱਕ ਸਧਾਰਨ ਸਟੂਡੈਂਟ ਸੀ ਉਹ ਆਉਂਦਾ ਹੋਇਆ, ਉਹਨੂੰ ਹਰ ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਤਿੰਨ ਚਾਰ ਵਾਰ ਉਹਨੂੰ ਮਾਣ ਸਤਿਕਾਰ ਕੀਤਾ। ਬਹੁਤ ਸਾਰੇ ਲੋਕ ਮੰਗਦੇ ਆ, ਟਿਕਟ ਮੰਗਣਾ ਹੱਕ ਹੈ, ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ, ਜਿਹੜੀ ਲੋਕ ਸਭਾ ਹੈ, ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ, ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੁੱਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ, ਲੇਕਿਨ ਉਹਨਾਂ ਨੇ ਜਦ ਬੋਲਦੇ ਨੇ ਕਿਹਾ ਸੀਗਾ, ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ CONGRESS ਪਾਰਟੀ 'ਚ ਆ, ਉਹਨਾਂ ਦੀ ਪਿਤਨ ਪਤਨੀ ਨੇ ਵੀ, ਸਾਡੀ ਬੀਬੀ ਹੈ, ਬੱਚੀ ਹੈ, ਨਾਰੇ ਲਾਏ, ਖਹਿਰਾ ਜੀ ਦੇ ਲਾਏ, ਪਾਰਟੀ ਦੇ ਲਾਏ, ਇਹ ਵਿਸ਼ਵਾਸ ਦਿਵਾਇਆ ਲੋਕਾਂ ਨੂੰ। ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖਹਿਰਾ ਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ। ਜਿਹੜਾ ਬੰਦਾ ਕਹਿ ਕੇ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਬਾਰ ਨਹੀਂ ਕਰਦੇ। ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ, ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਦੇ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ। ਇਸ ਕਰਕੇ ਮੰਦਭਾਗਾ ਹੈ। ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ, ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀਤਾ।
ਪਰ ਬੀਬੀ ਜੀ, ਜੇ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਵੀਰ ਸਿੰਘ ਗੋਲਡੀ ਨੂੰ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਵੱਖਰੀ ਤਰੀਕੇ ਦੀ ਹੋ ਜਾਏਗੀ CONGRESS ਦੇ ਸਾਹਮਣੇ।
ਜੋ ਮਰਜ਼ੀ ਹੋ ਜਾਵੇ, CONGRESS ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਵਾਂਗੂ ਇਕਜੁੱਟ ਖੜੀ ਹੈ। ਕੌਣ ਆਉਂਦਾ, ਕੌਣ ਜਾਂਦਾ, ਸਾਨੂੰ ਤਾਂ ਨਜ਼ਰ ਦੇ ਵਿੱਚ ਇੱਕੋ ਹੀ ਚੀਜ਼ ਹੈਗੀ ਹੈ, ਸਾਰੇ ਹੈ।
ਪਰ ਲਹਿਰਾ ਗਾਗਾ ਦੇ ਕਈ ਆਗੂਆਂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ, ਤੁਸੀਂ ਰੱਖਿਆ ਸੀਗਾ, ਉਧਰ ਦੂਜੇ ਪਾਸੇ ਰੱਖਿਆ ਗਿਆ ਸੀ, ਦਲਵੀਰ ਸਿੰਘ ਗੋਲਡੀ ਪਹੁੰਚੇ ਸੀਗੇ। ਕਿਵੇਂ ਦੇਖਦੇ ਹੋ ਕਿ ਉਹ ਵੀ ਆਗੂ ਨਾਲ ਜਾਣਗੇ?
ਇਹਦੇ ਵਿੱਚ ਕੀ ਗੱਲ ਹੈ? ਕੋਈ ਗੱਲ ਨਹੀਂ, ਸਾਡੇ ਬੱਚੇ ਅੱਜ ਕਿਤੇ ਵੀ ਰੱਖ ਲੈਣ, ਅੱਜ ਵੀ ਰੱਖਿਆ ਹੋਇਆ ਸੀਗਾ, ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀਗਾ ਪਹਿਲਾਂ, ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ, ਨਹੀਂ ਜਾਇਆ ਗਿਆ, ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ। ਪ੍ਰਧਾਨ ਹੈ ਬਈ ਜ਼ਿਲ੍ਹੇ ਦਾ, ਸਾਰਿਆਂ ਦੀ ਨੁਮਾਇੰਦਗੀ ਲਵਾ। ਇਹ ਕੋਈ ਗੱਲ ਨਹੀਂ, ਇਹ ਮਾੜੀ ਮੋਟੀਆਂ ਗੱਲਾਂ ਹੁੰਦੀਆਂ ਪਰਿਵਾਰ ਦੀਆਂ। ਸਾਡੇ ਬੱਚੇ ਆ ਸਾਰੇ ਸਾਰੇ। ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ, ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ। ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ। ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਧਰੀ ਤੇ ਫਿਰਦੇ ਆ। ਸਾਰੇ ਵਰਗ ਔਖੇ ਨੇ, ਸਾਰੇ ਲੋਕ ਔਖੇ ਨੇ। ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ, ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜੀ ਲਾ ਕੇ ਲੜੇ। ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ, ਸਾਰੇ ਪੰਜਾਬ ਨੇ ਦੇਖਿਆ ਸੁਖਪਾਲ ਖਹਿਰਾ ਪਬਲਿਕ ਮੁੱਦਿਆਂ ਤੇ, ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜੀ ਲਾ ਕੇ ਲੜਿਆ, ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਪਏ ਹੈ, ਜਿਤਾਉਣ ਵਾਸਤੇ। ਸ਼ਾਨਦਾਰ ਜਿੱਤ ਹੋਣੀ ਹੈ।